ਕੀ ਫਤਿਹ। ਭਰਾਵੋ, ਇਹ ਸਰਕਾਰ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਜਿਹਦਾ ਨਾਂ ਆਮ ਰੱਖਿਆ ਸੀਗਾ, ਇਹ ਖਾਸ ਸਰਕਾਰ ਬਣ ਗਈ ਆ। ਅੱਜ ਵੇਖੋ, ਇੰਨੀ ਗਰਮੀ ਦੇ ਵਿੱਚ ਸਾਡੇ ਜਿਹੜੇ ਪੈਨਸ਼ਨਰ ਭਰਾ ਤੇ ਮੁਲਾਜ਼ਮ ਭਰਾ ਗਰਮੀ ਦੇ ਵਿੱਚ ਇਹ ਸਰਕਾਰ ਦਾ ਅੱਜ ਪਿੱਟ ਸਿਆਪਾ ਕਰਨ ਲਈ ਇੱਥੇ ਇਕੱਠੇ ਹੋਏ ਆ। ਸੋ ਭਰਾਵੋ, ਇਹ ਸਰਕਾਰ, ਪਹਿਲੀਆਂ ਸਰਕਾਰਾਂ ਵੀ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀਆਂ ਰਹੀਆਂ, ਪਰ ਇੱਕ ਨਿਵੇਕਲੀ ਸਰਕਾਰ ਆਈ ਆ, ਜਿਹੜੀ ਦਿੱਲੀ ਦੀ ਟੀਮ ਇੱਥੇ ਬੈਠੀ ਆ ਕੇ, ਦਿੱਲੀ ਦੇ ਧਾੜਵੀ ਲੋਕ ਇੱਥੇ ਬੈਠੇ ਆ ਗਏ, ਜਿਹੜੇ ਪੰਜਾਬ ਦਾ ਪੈਸਾ ਜਿਹੜਾ ਦਿੱਲੀ ਨੂੰ ਵਹਾਇਆ ਜਾ ਰਿਹਾ ਪਾਣੀ ਵਾਂਗੂ। ਤੇ ਜਦੋਂ ਮੁਲਾਜ਼ਮਾਂ ਦੀਆਂ ਮੰਗਾਂ ਦੀ ਗੱਲ ਆਉਂਦੀ ਆ ਤਾਂ ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ। ਸੋ ਭਰਾਵੋ, ਬੜੀ ਮਾੜੀ ਆ ਗਲਤੀ ਕਰ ਲਈ ਆਪਾਂ ਸਰਕਾਰ ਬਣਾ ਕੇ। ਆਪਾਂ ਹੀ ਸਰਕਾਰ ਬਣਾਈ ਸੀ। ਆਪਾਂ ਸੋਚਿਆ ਕਿ ਪਹਿਲੀਆਂ ਸਰਕਾਰਾਂ ਨਾਲੋਂ ਨਵੀਂ ਪਾਰਟੀ ਆਈ ਆ, ਇਹਨੇ ਨਾਂ ਵੀ ਆਮ ਆਦਮੀ ਪਾਰਟੀ ਰੱਖਿਆ, ਕੁਝ ਕਰੂਗੀ। ਸੋ ਭਰਾਵੋ, ਇਹ ਸਰਕਾਰ ਸਾਰੀਆਂ ਸਰਕਾਰਾਂ ਤੋਂ ਨਿਕੰਮੀ ਸਰਕਾਰ ਹੋਈ ਆ। ਨਾ ਕੋਈ ਮੁਲਾਜ਼ਮਾਂ ਦੀ ਮੰਗ ਮੰਨੀ ਨਾ ਹੁਣ ਤੱਕ, ਨਾ ਕੋਈ ਪੈਨਸ਼ਨਰਾਂ ਦੀ ਮੰਗ ਮੰਨੀ ਆ। ਆ ਸਾਡੀਆਂ ਭੈਣਾਂ ਬੈਠੀਆਂ ਆਂਗਣਵਾੜੀ, ਆਸ਼ਾ worker, mid day meal worker ਵਾਲੇ, ਇਹ ਕਿੰਨਾ ਔਖਾ ਕੰਮ ਇਹਨਾਂ ਦਾ। ਕੀ ਸਰਕਾਰ ਦੇ ਰਹੀ ਆ? ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਸਰਕਾਰ ਕਹਿੰਦੀ, ਸਾਡਾ ਵਿੱਤ ਮੰਤਰੀ ਕਹਿੰਦਾ ਜੀ ਖਜ਼ਾਨਾ ਸਾਡਾ ਭਰਿਆ, ਪਰ ਹੁਣ ਸਾਡੇ ਆ ਪੀਆਰਟੀ ਵਾਲੇ ਸਾਥੀ ਬੈਠੇ ਆ, ਬਹੁਤ ਸਾਰੇ ਸਾਡੇ ਵਿਭਾਗ ਆ ਜਿਨ੍ਹਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ, ਤੇ ਪੰਜਾਬ ਦਾ ਜਿਹੜਾ ਪੈਸਾ ਉਹ ਮੀਂਹ ਵਾਂਗੂ ਦਿੱਲੀ ਵੱਲ ਨੂੰ ਵਹਾਇਆ ਜਾ ਰਿਹਾ। ਸੋ ਭਰਾਵੋ, ਆਪਾਂ ਸਾਰੇ ਪਹਿਲਾਂ ਵੀ ਅੱਜ ਹੁਣੇ ਗੱਲ ਚੱਲਦੀ ਕਿ ਤੁਹਾਨੂੰ ਮੀਟਿੰਗ ਦਵਾ ਦਿੰਦੇ ਆ, ਪਰ ਅਸੀਂ ਕਿਹਾ ਕੋਈ ਮੀਟਿੰਗ ਨਹੀਂ ਲੈਣੀ। ਤੁਹਾਡਾ ਭਾਂਡਾ ਲੋਕਾਂ 'ਚ ਭੰਨਾਂਗੇ, ਤਗੜਾ ਤੁਹਾਡਾ ਪ੍ਰਚਾਰ ਕਰਾਂਗੇ ਕਿ ਸਰਕਾਰ ਨੂੰ ਵੋਟਾਂ ਨਾ ਪਾਇਓ। ਪਹਿਲਾਂ ਬੜੀ ਵੱਡੀ ਗਲਤੀ ਕਰ ਲਈ ਆ, ਹੁਣ ਇਹ ਆਪਾਂ ਜੇ ਗਲਤੀ ਨਹੀਂ ਕਰਨੀ, ਜੇ ਸਰਕਾਰ ਨੂੰ ਆਪਾਂ ਸਬਕ ਨਾ ਸਿਖਾਇਆ ਤਾਂ ਸਰਕਾਰ ਹੋਰ ਵੀ ਮੁਲਾਜ਼ਮਾਂ ਦਾ ਗਲ ਘੁੱਟੂਗੀ। ਸੋ ਆਪਾਂ ਤਕੜੇ ਹੋ ਕੇ ਅੱਜ ਜਿਹੜਾ ਤੁਹਾਨੂੰ ਰੂਟ ਮਾਰਚ ਦੇਵਾਂਗੇ, ਉਹਦੇ ਵਿੱਚ ਆਪਾਂ ਝੰਡਾ ਮਾਰਚ ਕਰਨਾ ਤੇ ਨਾਲ ਦੀ ਨਾਲ ਆਪਾਂ ਹਮੇਸ਼ਾ ਨਹੀਂ ਹੋਣਾ। ਅਗਲੇ ਦਿਨਾਂ ਦੇ ਵਿੱਚ ਵੀ ਆਪਾਂ ਲੋਕਾਂ ਤੱਕ ਜਾਣਾ, ਲੋਕਾਂ ਨੂੰ ਦੱਸਣਾ ਕਿ ਇਹ ਸਰਕਾਰ ਜਿਹੜੀ ਆ ਬੜੀ ਮਾੜੀ ਸਰਕਾਰ ਆ। ਆਪਾਂ ਘਰ ਘਰ ਪਹੁੰਚ ਕਰਕੇ ਲੋਕਾਂ ਨੂੰ ਕਹਿਣਾ ਕਿ ਗਲਤੀ ਨਾ ਕਰ ਲਿਓ, ਐਰਕਾ ਇਹ ਸਰਕਾਰ ਨੂੰ ਵੋਟ ਨਹੀਂ ਪਾਉਣੀ, ਬਾਕੀ ਜਿੱਥੇ ਮਰਜ਼ੀ ਵੋਟ ਪਾ ਦਿਓ। ਸੋ ਇਸ ਕਰਕੇ ਆਪਾਂ ਸਾਰੇ ਅੱਜ ਇੱਥੇ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਆ ਕਿ ਆਪਾਂ ਸਰਕਾਰ ਨੂੰ ਦੱਸ ਦਾਂਗੇ, ਦੱਸ ਦਿੱਤਾ ਵਾ ਕਿ ਜਿਹੜੇ ਵਿੱਤ ਮੰਤਰੀ ਜੀ, ਮੁੱਖ ਮੰਤਰੀ ਜੀ ਮੀਟਿੰਗਾਂ ਕਰਕੇ ਭੱਜੇ ਆ, ਕਿ ਤੁਹਾਡੀਆਂ ਮੀਟਿੰਗਾਂ ਨੂੰ ਭੱਜਣ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਊਗਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਕਿ ਮਾਰੇ ਅੱਜ ਕਹਾਂ, ਵਾਹਿਗੁਰੂ ਜੀ ਕਾ ਖਾਲਸਾ।